ਨੌਜਵਾਨ ਪੀੜ੍ਹੀ ਬਾਰੇ ਕੀ ਸੋਚਦੇ ਹੋ, ਕਿੱਧਰ ਨੂੰ ਜਾ ਰਹੀ ਹੈ?
ਆਬਾਦੀ ਜ਼ਿਆਦਾ ਵੱਧ ਗਈ ਹੈਗੀ, ਸਮਝ ਗਏ? ਬੱਚੇ ਆ ਜਿਹੜੇ ਅੱਜ ਕੱਲ੍ਹ ਜ਼ਿਆਦਾ ਫਾਰਵਰਡ ਹੋ ਗਏ, ਮਾਂ ਪਿਓ ਦੇ ਘੱਟ ਆਖੇ ਲੱਗਦੇ।
ਆਪੋ ਆਪਣੇ ਘਰਾਂ ਦਾ ਮਾਹੌਲ ਹੈ, ਜਿਹਦੇ ਘਰ ਦਾ ਮਾਹੌਲ ਚੰਗਾ ਹੈ, ਬੱਚੇ ਆਗਿਆਕਾਰੀ ਹੈ, ਮਾਂ ਪਿਓ ਦੀ ਸੇਵਾ ਕਰਦੇ ਹੈ, ਤੇ ਉਹ ਵਧੀਆ ਹੀ ਹੈ।
ਜੀ। ਘਰ ਦਾ ਮਾਹੌਲ ਚੰਗਾ ਕੌਣ ਰੱਖ ਸਕਦਾ ਜੀ, ਕਿਹਦੇ ਹੱਥ ਹੁੰਦਾ ਇਹ?
ਸਾਰੇ ਰਲ ਕੇ ਸਾਰਿਆਂ ਦਾ ਸਾਹ ਇਕੱਠਾ ਹੁੰਦਾ ਹੈ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਇਕੱਲਾ ਬੰਦਾ ਕੁਛ ਨਹੀਂ।
ਇਕੱਲੇ ਇਕੱਲੇ ਜਵਾਕ ਹੈ ਲੋਕਾਂ ਦੇ, ਅੱਗੇ ਸੀਗੇ ਪੰਜ ਪੰਜ, ਛੇ ਛੇ।
ਪੰਜ ਪੰਜ, ਛੇ ਛੇ।
ਹੁਣ ਮਾਮਲਾ ਇਹ ਹੈਗਾ, ਜਿੰਨੇ ਚਿਰ ਤੁਸੀਂ ਘੂਰੋਗੇ ਨਹੀਂ, ਬੱਚਾ ਆਖੇ ਲੱਗਦਾ ਹੀ ਨਹੀਂ।
ਤੁਸੀਂ ਕਿਹੜੇ ਪਕੌੜੇ ਖਾਦੇ ਆਪਦੇ ਟਾਈਮ 'ਚ, ਹੈ?
ਪਿੰਡਾਂ 'ਚ ਕਿਹੜੇ ਪਕੌੜੇ ਆ?
ਹੈ ਰਿਟਾਇਰਮੈਂਟ ਨਹੀਂ ਅਜੇ ਮਿਲੀ ਹੋਣੀ ਤੁਹਾਨੂੰ?
ਨਹੀਂ, ਆਪਾਂ ਰਿਟਾਇਰਮੈਂਟ ਨਹੀਂ ਜੋ
ਹਜੇ ਪੋਤੇ ਪੋਤੀਆਂ ਸਾਂਭਣ ਵਾਲੀ ਨੌਕਰੀ ਤਾਂ ਹੁਣ ਸਾਂਭੀ ਹੈ।
ਉਹ ਤਾਂ ਪ੍ਰਮਾਤਮਾ ਸਭ ਨੂੰ ਦੇਵੇ।
ਸ਼ੈਤਾਨ।
ਸ਼ੈਤਾਨ ਉਹ ਹੈ।
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਨੂਰ ਵਰਜੋਤ ਤੁਹਾਡੇ ਨਾਲ, ਸੋ ਲੈ ਕੇ ਹਾਜ਼ਰ ਹਾਂ ਜੀ ਸਾਡਾ ਖਾਸ ਪ੍ਰੋਗਰਾਮ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹਿਰਾਂ ਦੀ ਸੱਥ ਦੇ ਵਿੱਚ, ਸਾਡੇ ਬਜ਼ੁਰਗ ਬੈਠੇ ਨੇ, ਗੱਲਾਂ ਬਾਤਾਂ ਚੱਲ ਰਹੀਆਂ ਨੇ। ਸੋ ਕਿਹੜੀ ਚਰਚਾ ਛਿੜੀ ਹੈ, ਆਓ ਅਸੀਂ ਵੀ ਸੁਣਦੇ ਹਾਂ, ਕਰਦੇ ਹਾਂ ਗਿਆਨ ਦੀਆਂ ਗੱਲਾਂ ਬਜ਼ੁਰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ?
ਠੀਕ ਹੈ ਬੇਟਾ, ਵਧੀਆ।
ਠੀਕ ਠਾਕ ਹੋ?
ਵਧੀਆ ਵਧੀਆ।
ਕੀ ਨਾਮ ਹੈ ਤੁਹਾਡਾ?
ਸਤਦੇਵ ਸਿੰਘ ਸਰਾਂ।
ਅੱਛਾ, ਕਿੰਨੀ ਉਮਰ ਹੋ ਗਈ?
ਮੇਰੀ 78 ਸਾਲ ਦੀ।
78 ਸਾਲ ਹੋ ਗਈ ਤੇ ਕਾਇਮ ਪਏ ਹੋ ਪੂਰੇ, ਹੈ?
ਹਾਂ, ਠੀਕ ਹੈ ਬੇਟਾ, ਟਾਈਮ ਪਾਸ ਕਿਰਿਆ ਸੋਧੀ ਜਾਂਦੇ ਹਾਂ।
ਹਾਂ, ਤੇ ਕਿਵੇਂ ਇੱਧਰ ਫਿਰ ਕਿਵੇਂ ਜੀ ਜਿਹਾ ਲੱਗ ਜਾਂਦਾ, ਕਦੋਂ ਆਉਣੇ?
ਬਹੁਤ ਵਧੀਆ ਮਾਹੌਲ ਹੈ ਇੱਥੇ, ਇੱਥੇ ਸ਼ਹਿਰੀ ਵੀ ਹੈ ਤੇ ਪੇਂਡੂ ਵੀ ਹੈ, ਬਹੁਤ ਖੁੱਲ੍ਹਾ ਮਾਹੌਲ ਹੈ।
ਅੱਛਾ।
ਸਾਰੇ ਅਸੀਂ ਭਾਈਚਾਰਕ ਤੌਰ ਤੇ ਵਧੀਆ ਸਾਂਝੇ ਤੌਰ ਤੇ ਦੁੱਖ ਸੁੱਖ ਮਨਾਉਂਦੇ ਹਾਂ, ਸਾਰੇ ਬਹਿ ਕੇ ਇਕੱਠਾ ਕਰ ਵਧੀਆ ਰਹਿੰਦੇ ਹਾਂ।
ਅੱਛਾ ਜੀ। ਠੀਕ ਹੈ। ਨਹੀਂ, ਪਹਿਲਾਂ ਜਦੋਂ ਮਤਲਬ ਤੁਸੀਂ ਤਾਂ ਬਹੁਤ ਟਾਈਮ ਦੇ ਇੱਥੇ ਰਹੇ, ਬਹੁਤ ਕੁਝ ਬਦਲ ਗਿਆ, ਉਦੋਂ ਕੀ ਸੀ ਤੇ ਹੁਣ ਕੀ ਹੈ ਜੀ?
ਹੁਣ ਤਰੱਕੀ ਹੋ ਗਈ ਬੇਟਾ।
ਅੱਛਾ ਜੀ।
ਪਿੰਡਾਂ 'ਚ ਵੀ ਤਰੱਕੀ ਹੈ, ਸ਼ਹਿਰਾਂ 'ਚ ਵੀ ਤਰੱਕੀ ਹੈ। ਤੇ ਵਧੀਆ ਬਸ ਠੀਕ ਹੈ। ਬਾਕੀ ਆਪੋ ਆਪਣੇ ਘਰਾਂ ਦਾ ਮਾਹੌਲ ਹੈ, ਜਿਹਦੇ ਘਰ ਦਾ ਮਾਹੌਲ ਚੰਗਾ ਹੈ, ਬੱਚੇ ਆਗਿਆਕਾਰੀ ਹੈ, ਮਾਂ ਪਿਓ ਦੀ ਸੇਵਾ ਕਰਦੇ ਹੈ, ਤੇ ਉਹ ਵਧੀਆ ਹੀ ਹੈ।
ਜੀ। ਘਰ ਦਾ ਮਾਹੌਲ ਚੰਗਾ ਕੌਣ ਰੱਖ ਸਕਦਾ ਜੀ, ਕਿਹਦੇ ਹੱਥ ਹੁੰਦਾ ਇਹ?
ਸਾਰਿਆਂ ਨਾਲ ਰਲ ਕੇ।
ਅੱਛਾ।
ਬੱਚੇ ਰਲ ਨਾਲ ਸਾਥ ਦੇਣ, ਬਜ਼ੁਰਗ ਵੀ ਸਾਥ ਦੇਣ, ਸਾਰੇ ਰਲ ਕੇ ਸਾਰਿਆਂ ਦਾ ਸਾਹ ਇਕੱਠਾ ਹੁੰਦਾ ਹੈ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਇਕੱਲਾ ਬੰਦਾ ਕੁਛ ਨਹੀਂ ਕਰ। ਕਹਿੰਦੇ ਨੇ ਘਰ ਦੇ ਮੋਢੀ ਤੇ ਹਰ ਵਾਰ ਗੱਲ ਆ ਜਾਂਦੀ ਹੈ ਵੀ ਘਰ ਦਾ ਮੋਢੀ ਹੈ ਤਾਂ ਘਰੇ ਆਏ ਹੁੰਦਾ। ਨਹੀਂ, ਮਤਲਬ ਘਰ ਦੇ ਮੋਢੀ ਦੇ ਵੀ ਆਪਦੇ ਦੁੱਖ ਹੋਣਗੇ, ਕੀ ਕੀ ਚੱਲਦਾ?
ਘਰ ਦੇ ਮੋਢੀ ਤਾਂ ਬੱਚਿਆਂ ਨਾਲ ਹੀ ਹੈ ਜੀ।
ਹਾਂ।
ਬਸ ਠੀਕ ਹੈ, ਵਧੀਆ ਹੈ, ਸਾਡੇ ਤਾਂ ਠੀਕ ਹੈ। ਬੱਚੇ ਆਗਿਆਕਾਰੀ ਹੈ, ਵਧੀਆ। ਬਸ ਬਜ਼ੁਰਗਾਂ ਦਾ ਹਾਲ ਚਾਲ ਪੁੱਛ ਲੈਂਦੇ, ਠੀਕ ਹੈ ਭਾਈ, ਬਸ ਆਹੀ ਹੈ ਜੀ, ਜੀ ਕਹਿ ਕੇ ਬੁਲਾਉਂਦੇ ਨੇ।
ਚਲੋ, ਬਹੁਤ ਸੋਹਣੀ ਗੱਲ ਹੈ ਜੀ।
ਬਸ।
ਚੰਗਾ ਲੱਗਦਾ ਜਦੋਂ ਮਿਲਦੇ ਆ।
ਚੰਗਾ ਬੇਟਾ।
ਤੁਸੀਂ ਬਾਪੂ ਜੀ ਇਦਾਂ ਜੇ ਬਹਿ ਗਏ ਹੋ, ਹੈ?
ਨਹੀਂ, ਮੈਂ ਨਹੀਂ ਸੁਣਦਾ ਹੁਣ ਕੋਈ, ਹੁਣ ਮੈਂ ਨਹੀਂ ਰਿਕਾਰਡਿੰਗ ਨਹੀਂ ਕਰਨੀ।
ਕਹਿੰਦੇ ਹੁਣ ਨਹੀਂ ਬੋਲਣਾ, ਤੇ ਉਦੋਂ ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ ਇਹਨਾਂ ਨੇ ਤੇ ਹੁਣ ਕਹਿੰਦੇ ਮੈਂ ਬੋਲਣਾ ਨਹੀਂ ਹੈ।
ਨਹੀਂ, ਰਿਕਾਰਡਿੰਗ ਨਹੀਂ ਕਰਨੀ।
ਹੈਂ?
ਰਿਕਾਰਡਿੰਗ ਨਹੀਂ ਮੈਂ ਕਰਨੀ ਨਾ।
ਅੱਛਾ, ਤੇ ਤੁਸੀਂ ਇੰਨੀ ਸੋਹਣੀ ਗੱਲ ਕੀਤੀ ਸੀ, ਉਹ ਸੁਣਾ ਦਿਓ ਮਾੜੀ ਜਿਹੀ ਜਿਹੜੀ ਹੁਣ ਕਰਕੇ ਹਟੇ ਸੀ।
ਨਹੀਂ, ਉਹ ਇੰਨੇ ਉਹ
ਤੁਸੀਂ ਕਹਿੰਦੇ ਸੀ ਵੀ ਅਸੀਂ ਸੰਗ ਜਾਂਦੇ ਹੁੰਦੇ ਸੀਗੇ, ਫਾਦਰ ਸਾਹਿਬ ਦੀ ਯਾਦ ਆਉਂਦੀ ਹੋਣੀ ਹੈ ਤੁਹਾਨੂੰ, ਹੈ?
ਉਹ ਤਾਂ ਆਉਂਦੀ, ਉਹ ਤਾਂ ਵੱਖਰੀ ਗੱਲ ਹੈ, ਉਹ ਤਾਂ ਸੀਗੀ।
ਉਹ ਤਾਂ ਹੁਣ ਚੱਲ ਗਏ ਜੀ ਹੁਣ ਬਸ, ਮੈਂ ਰਿਕਾਰਡਿੰਗ ਨਹੀਂ ਕਰਨੀ ਚਾਹੁੰਦਾ ਗਾ।
ਚਲੋ ਇੱਧਰ ਕਰ ਲਓ, ਹੋਰ ਕਰ ਲਓ।
ਚਲੋ ਵੈਸੇ।
ਹਾਂ, ਇੱਧਰ ਐਸੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ ਤੁਸੀਂ?
ਹਾਂਜੀ।
ਠੀਕ ਹੋ?
ਵਧੀਆ।
ਕਿਵੇਂ ਲੰਘ ਰਹੀ ਹੈ ਜ਼ਿੰਦਗੀ?
ਹਾਂਜੀ।
ਕਿਵੇਂ ਲੰਘ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਸੌਖੀ ਹੈ ਜੀ, ਵਧੀਆ। ਬੱਚੇ ਆਖੇ ਲੱਗਦੇ ਹੈਗੇ, ਪੜ੍ਹਦੇ ਆ, ਤਰੱਕੀ ਤੇ ਲੱਗੇ ਹੋਇਆ ਕੰਮ, ਸਾਰਾ ਵਧੀਆ ਚੱਲ ਰਿਹਾ ਹੈ।
ਠੀਕ ਹੈ। ਮਾਹੌਲ ਕਿਵੇਂ ਹੋ ਗਿਆ ਜੀ ਅੱਜ ਦੇ, ਜੇ ਪਹਿਲਾਂ ਦੇ ਟਾਈਮ ਤੋਂ ਜੇ ਅੱਜ ਦੇ ਟਾਈਮ ਦਾ ਮਾਹੌਲ ਦੇਖੀਏ, ਅੱਜ ਦੀ ਨੌਜਵਾਨ ਪੀੜ੍ਹੀ ਬਾਰੇ ਕੀ ਸੋਚਦੇ ਹੋ, ਕਿੱਧਰ ਨੂੰ ਜਾ ਰਹੀ ਹੈ?
ਐਕਚੁਅਲੀ ਆਬਾਦੀ ਜ਼ਿਆਦਾ ਵੱਧ ਗਈ ਹੈਗੀ, ਸਮਝ ਗਏ। ਬੱਚੇ ਆ ਜਿਹੜੇ ਅੱਜ ਕੱਲ੍ਹ ਜ਼ਿਆਦਾ ਫਾਰਵਰਡ ਹੋ ਗਏ, ਮਾਂ ਪਿਓ ਦੇ ਘੱਟ ਆਖੇ ਲੱਗਦੇ ਆ। ਤੇ ਤਾੜ ਤੂੜ ਕੇ ਰੱਖੇ ਤਾਂ ਬੱਚੇ ਠੀਕ ਰਹਿੰਦੇ ਹੈਗੇ, ਤੇ ਨਹੀਂ ਤਾਂ ਫਿਰ ਇਹ ਜੇ ਜ਼ਿਆਦਾ ਤੁਸੀਂ ਖੁੱਲ੍ਹ ਦਿਓਗੇ, ਵਿਗੜ ਜਾਣਗੇ, ਸਹੀ ਨਹੀਂ।
ਬਿਲਕੁਲ, ਕਈ ਵਾਰ ਜੇ ਮਾਪਿਓ ਮਾੜਾ ਵੀ ਝਿੜਕ ਦੇ ਦਿੰਦੇ ਨੇ ਤੇ ਫਿਰ ਕੋਈ ਨਾ ਕੋਈ ਕਰ ਲੈਂਦੇ ਨੇ, ਕੋਈ ਬੱਚੇ ਆਕੜ ਜਾਂਦੇ ਆ, ਫਿਰ ਕੋਈ ਨਾ ਕੋਈ ਪੰਗਾ ਪੁੱਠਾ ਸਿੱਧਾ ਲੈ ਲਿਆ, ਉਹ ਵੀ ਫਿਰ ਮਾਪਿਓ ਡਰ ਜਾਂਦੇ ਆ ਵੀ ਬੱਚਾ ਇਦਾਂ ਦਾ ਕੁਛ ਨਾ ਕਰ ਲੇ।
ਆਕੜ ਜਾਂਦੇ। ਡਰਨ ਦਾ ਤਾਂ ਕਾਰਨ ਇਹ ਆ ਵੀ ਕੱਲੇ ਕੱਲੇ ਜਵਾਕ ਹੈ ਲੋਕਾਂ ਦੇ। ਅੱਗੇ ਸੀਗੇ 5 5 6 6।
5, 6, 6।
ਹੁਣ ਮਾਮਲਾ ਇਹ ਹੈਗਾ, ਜਿੰਨੇ ਚਿਰ ਤੁਸੀਂ ਘੂਰੋਗੇ ਨਹੀਂ, ਬੱਚਾ ਆਖੇ ਲੱਗਦਾ ਹੀ ਨਹੀਂ। ਉਹ ਟੈਲੀਫੋਨ ਹੀ ਦੇਖੀ ਜਾਂਦੇ ਨੇ, ਗੇਮਾਂ ਹੀ ਦੇਖੀ ਜਾਂਦੇ ਆ, ਸਮਝ ਗਏ। ਜੇ ਤੁਸੀਂ ਟਿਊਸ਼ਨ ਦਾ ਟਾਈਮ ਕੱਢੋਗੇ ਮਾੜਾ ਮੋਟਾ ਤਾਂ ਪੜ੍ਹਨਗੇ, ਜਾਂ ਸਕੂਲ ਜਾਣਗੇ ਤਾਂ ਪੜ੍ਹਨਗੇ, ਜਾਂ ਘੂਰੋਗੇ, ਟੈਲੀਫੋਨ ਬੰਦ ਕਰਨਗੇ, ਆ ਗੇਮਾਂ ਦੇਖਣੀਆਂ ਤਾਂ ਪੜ੍ਹਨਗੇ, ਤਾਂ ਬੱਚੇ ਅੱਗੇ ਲੰਘਣਗੇ। ਫਾਰਵਰਡ ਹੋ ਗਿਆ ਜ਼ਮਾਨਾ।
ਤੁਸੀਂ ਇੱਥੇ ਬਹਿੰਦੇ ਹੋ ਅਜੀਤ ਰੋਡ, ਦੇਖਦੇ ਹੋ ਇੱਥੇ ਨੌਜਵਾਨ ਮੁੰਡੇ ਕੁੜੀਆਂ ਪੜ੍ਹਨ ਆਉਂਦੇ ਨੇ, ਕਿਵੇਂ ਦਾ ਮਾਹੌਲ ਹੈ, ਕੀ ਕੁਛ ਹੁੰਦਾ?
ਵਧੀਆ ਮਾਹੌਲ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਪੁਲਿਸ ਵਾਲੇ ਗੇੜਾ ਮਾਰਦੇ ਆ, ਜੇ ਕੋਈ ਖਰਾਬ ਖਰਾਬ ਦੀ ਨਾ ਉਹਨਾਂ ਨੂੰ ਭਜਾ ਦਿੰਦੇ ਆ ਉਹ।
ਠੀਕ ਹੈ, ਨਸ਼ਾ ਰਹਿਤ ਤਾਂ ਕੋਈ ਇਦਾਂ ਦਾ ਤਾਂ ਨਹੀਂ ਵੀ ਕੋਈ ਨਸ਼ਾ?
ਨਸ਼ਾ ਇੱਥੇ ਕੋਈ ਨਹੀਂ ਲੱਗਦਾ।
ਅੱਛਾ।
ਬਸ ਆਹ ਰੇਹੜੀਆਂ ਆ ਗਈਆਂ, ਇਸ ਤੋਂ ਬਾਅਦ ਲੋਕ ਆ ਕੁੜੀਆਂ ਮੁੰਡੇ ਆ ਜਾਣਗੇ, ਉਹ ਖਾਈਆਂ ਪਕੌੜੇ ਪਕੂੜੇ ਆਪਦਾ ਖਾ ਲੈਂਦੇ ਨੇ, ਵਗ ਜਾਂਦੇ ਨੇ।
ਇਹ ਤੁਸੀਂ ਕਿਹੜੇ ਪਕੌੜੇ ਖਾਦੇ ਆਪਦੇ ਟਾਈਮ 'ਚ ਹੈ?
ਨਹੀਂ, ਸਾਡੇ ਵੇਲੇ ਤਾਂ ਹੁੰਦੇ ਨਹੀਂ ਸੀ।
ਹੈ ਤੇ ਕੀ ਫਿਰ ਵੀ ਕੋਈ ਹੈ ਨਹੀਂ, ਤੇ ਤੁਸੀਂ ਮੇਲੇ 'ਚ ਜਾਂਦੇ ਹੋਵੋਗੇ ਤੇ ਮੇਲੇ 'ਚ ਜਾ ਕੇ
ਪਿੰਡਾਂ 'ਚ ਸੀ ਨਾ, ਪਿੰਡਾਂ 'ਚ ਕਿਹੜੇ ਪਕੌੜੇ ਆ? ਮੇਲੇ ਤਾਂ ਸਕੂਲਾਂ ਦੇ ਵਿੱਚ ਆਏ ਹੁੰਦਾ ਸੀ ਸਾਡੇ ਵੇਲੇ, ਮੰਡੀ ਦੇ ਵਿੱਚ ਪਸ਼ੂਆਂ ਦਾ ਮੇਲਾ ਲੱਗਦਾ, ਉਹ ਦੇਖਣ ਵਗ ਜਾਂਦੇ, ਬਲਦ ਆਉਂਦੇ, ਊਠ ਆਉਂਦੇ, ਮੱਝਾਂ ਗਾਵਾਂ ਆਉਂਦੀਆਂ, ਦੇਖਦੇ ਤੁਰੇ ਫਿਰਦੇ ਵਿੱਚ ਉੱਥੇ ਜਲੇਬੀਆਂ ਦੇ ਲੱਗੇ ਹੁੰਦੇ ਤੇ ਆਲੂਆਂ ਦੇ ਪਕੌੜੇ ਹੁੰਦੇ, ਆਹੀ ਹੁੰਦਾ ਸੀਗਾ।
ਅੱਛਾ, ਠੀਕ ਹੈ। ਤੁਸੀਂ ਕਿਹੜੇ ਜਲੇਬੀਆਂ ਦੇ ਸ਼ੌਕੀਨ ਸੀਗੇ?
ਦੇਖ ਦੂਖ ਕੇ ਆ ਹਾਂ, ਸਾਰਾ ਕੁਝ ਸੀਗਾ, ਹੁੰਦਾ ਸੀਗਾ।
ਮਿੱਠਾ ਜ਼ਿਆਦਾ ਵਧੀਆ ਲੱਗਦਾ ਹੈ?
ਹਾਂ ਹਾਂ, ਬਹੁਤ ਵਧੀਆ ਸੀਗਾ ਕੰਮ ਉਦੋਂ।
ਅੱਜ ਕੱਲ ਤਾਂ ਮਿੱਠਾ ਖਾਣ ਤੋਂ ਹੀ ਡਰ ਲੱਗਦਾ ਕਿਤੇ ਉਹੀ ਨਾ ਸ਼ੂਗਰ ਵੱਧ ਜੇ। ਮੈਂ ਤਾਂ ਆਪ ਡਰਦੀ ਆ, ਮੈਂ ਨਹੀਂ ਖਾਂਦੀ।
ਨਹੀਂ, ਐਕਚੁਅਲੀ ਪਤਾ ਕੀ ਹੈ, ਜਦੋਂ ਇੱਕ ਸਕੂਲ ਮਾੜ ਜਿਵੇਂ ਸ਼ਾਇਦ ਨਿੱਕਾ ਮੰਡੀ ਹੈ, ਉੱਥੋਂ ਅਸੀਂ 10 ਪੰਜ ਪੰਜ ਪਿੰਡਾਂ ਤੋਂ ਆਉਂਦੇ ਸੀਗੇ। ਕਈਆਂ ਕੋਲ ਸਾਈਕਲ ਸੀ, ਕੋਈ ਭੱਜ ਭੱਜ ਕੇ ਆਉਂਦਾ ਸੀ, ਕਈਆਂ ਨੂੰ ਬੱਸ ਚੜਾਉਂਦੀ ਨਹੀਂ ਸੀ, ਕੋਈ ਮਗਰ ਲਮਕ ਕੇ ਆਉਂਦਾ ਸੀ, ਇਸ ਤਰ੍ਹਾਂ ਚੱਲਦਾ ਸੀ ਕੰਮ।
ਮਤਲਬ ਵੀ ਇੰਨੀ ਇੰਨੀ ਦੂਰ ਤੁਰ ਕੇ ਆਉਣਾ ਹੈ?
ਹਾਂ, ਔਖੀ ਪੜ੍ਹਾਈ ਸੀਗੀ, ਤਕੜੇ ਰਹੇ ਜਿਹੜੇ ਕਰ ਗਏ। ਮਾਂ ਪਿਓ ਵੀ ਚੰਗੇ ਸੀ, ਕੋਆਪਰੇਸ਼ਨ ਸੀਗੀ, ਨਾਲੇ ਘਰ ਦਾ ਕੰਮ ਕਰਾਉਂਦੇ ਸੀ ਨਾਲ।
ਘਰ ਦਾ ਕੰਮ ਵੀ ਕਰਾਉਣਾ, ਪੜ੍ਹਨਾ ਵੀ ਹੈ।
ਹਾਂ, ਮਾਂ ਪਿਓ ਦੇ ਨਾਲ ਕਰਾਉਂਦੇ, ਧਾਰ ਚੋਂਦੇ, ਕੱਖ ਪਵਾਉਂਦੇ, ਲੱਦੇ ਪਸ਼ੂਆਂ ਦੇ ਲੈ ਕੇ ਆਉਂਦੇ, ਰੇਹੜਿਆਂ ਤੇ ਲੈ ਕੇ ਆਉਂਦੇ, ਪਰ ਕੁਤਰਦੇ, ਖੇਤ ਜਾਂਦੇ ਮਾਂ ਪਿਓ ਨਾਲ।
ਉਹ ਤਾਂ ਫਿਰ ਐਂ ਵੀ ਹੁੰਦਾ ਸੀ, ਖੁਸ਼ ਹੋ ਗਏ, ਐਂ ਹੋ ਜਾਂਦੇ ਨੇ ਮਾਪੇ, ਇੱਕ ਮਤਲਬ ਪੈਸਾ ਕੋਈ ਦੇ ਦਿੰਦਾ ਤੇ
ਉਹਦਾ ਇੱਕ ਸਾਨੂੰ ਫਲ ਇਹੀ ਹੈ ਵੀ ਇਸੇ ਕਰਕੇ ਅਸੀਂ ਇੰਨੀ ਉਮਰ ਤੱਕ ਪਹੁੰਚ ਗਏ 78 ਚ, ਤੇ ਨਹੀਂ ਤਾਂ ਜੇ ਅਸੀਂ ਪੋਲੇ ਰਹਿ ਜਾਂਦੇ ਤਾਂ ਹੁਣ ਨੂੰ ਡਾਊਨ ਹੋ ਜਾਂਦੇ।
ਨਹੀਂ, 78 ਚ ਪੂਰੇ ਫਿੱਟ ਪਏ ਹੋ ਜੀ। ਕੀ ਡਾਈਟ ਹੈ ਤੁਹਾਡੀ?
ਮੇਰੀ ਡਾਈਟ ਤਾਂ ਮਤਲਬ ਹੁਣ ਇਹਦੇ 'ਚ ਦੱਸਣ ਵਾਲੀ ਗੱਲ ਨਹੀਂ ਹੈ, ਕਈ ਬਿਮਾਰੀਆਂ ਵੀ ਆ ਜਾਂਦੀਆਂ ਵਿੱਚ ਦੀ।
ਅੱਛਾ।
ਹਾਂ, ਖੁਰਾਕ ਤਾਂ ਇਹ ਹੈਗੀ ਵੀ ਨਾਰਮਲ ਖਾਓ ਤੁਸੀਂ, ਬਾਹਲੀ ਹਾਰਡ ਨਾ ਖਾਓ, ਬਾਹਲੀ ਪਤਲੀ ਨਾ ਖਾਓ, ਬਾਹਲੀਆਂ ਮਿਰਚਾਂ ਨਾ ਖਾਓ ਤੇ ਬਾਹਲੀ ਕੋਈ ਚੀਜ਼, ਸ਼ਰਾਬ ਦਾ ਸੇਵਨ ਨਾ ਕਰੋ।
ਕੋਈ ਬੈਲ ਤਾਂ ਨਹੀਂ ਕੋਈ?
ਨਾ, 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 ਨਾ।
ਚਲੋ ਫਿਰ ਤਾਂ ਬਹੁਤ ਵਧੀਆ।
ਬਹੁਤ ਵਧੀਆ।
ਹੈ।
ਸਾਡੇ ਬਜ਼ੁਰਗ ਜਿਹੜੇ ਸੀ, ਬਾਪੂ ਜੀ ਸਖਤ ਸੀਗੇ।
ਅੱਛਾ ਜੀ।
ਸਾਰੇ ਡਰਦੇ ਸੀ।
ਚਲੋ ਵਧੀਆ, ਤੁਸੀਂ ਆਪਣੀ ਜ਼ਿੰਦਗੀ 'ਚ ਨਿਯਮ ਬਣਾ ਕੇ ਰੱਖੇ ਤੇ ਇੱਥੋਂ ਤੱਕ ਪਹੁੰਚੇ, ਹੈ ਨਾ? ਬਹੁਤ ਚੰਗਾ ਲੱਗਦਾ ਜਦੋਂ ਗੱਲ ਕਰਦੇ ਹਾਂ।
ਬਿਲਕੁਲ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ?
ਠੀਕ ਹੈ, ਵਧੀਆ ਬੇਟਾ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ।
ਜਸਵੀਰ ਸਿੰਘ। ਬਾਪੂ ਜੀ ਨਾ, ਇਹ ਮਤਲਬ ਇਹਨਾਂ ਦੇ ਚਿਹਰੇ ਤੇ ਏਡੀ ਸਮਾਈਲ ਹੈ ਨਾ, ਦੇਖ ਕੇ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਹੈ, ਮਤਲਬ ਹੱਸਦੇ ਹੀ ਰਹਿੰਦੇ ਆ, ਹਨਾ?
ਹਾਂਜੀ।
ਹੈ?
ਹਾਂਜੀ।
ਇਹ ਰੌਣਕੀ ਰਾਮ ਨੇ ਤੁਹਾਡੇ ਵਾਲੇ, ਹੈ? ਹੈ?
ਮੈਂ ਬੇਟੇ ਕਾਰਪੈਂਟਰ ਦਾ ਕੰਮ ਕਰਦਾ ਸੀ।
ਅੱਛਾ ਜੀ।
ਨਈਆਂ ਵਾਲੇ ਪਿੰਡ ਤੋਂ ਸਾਈਕਲ ਤੇ ਇੱਥੇ ਆਉਂਦੇ ਸੀਗੇ।
ਹਾਂਜੀ।
71 ਦੇ ਆਉਣ ਲੱਗੇ ਆ, ਹੁਣ ਇੱਥੇ ਰਿਹਾਇਸ਼ ਹੈ, ਬੱਚੇ ਪੜ੍ਹਨ ਲੱਗ ਗਏ, ਠੀਕ ਹੈ, ਆਪਾਂ ਰਿਟਾਇਰਮੈਂਟ ਲੈ ਲਈ ਹੁਣ।
ਰਿਟਾਇਰਮੈਂਟ ਨਹੀਂ ਅਜੇ ਮਿਲੀ ਹੋਣੀ ਤੁਹਾਨੂੰ?
ਨਹੀਂ, ਆਪਾਂ ਰਿਟਾਇਰਮੈਂਟ ਲੈ ਲਈ, ਇੰਜੋਏ ਕਰਦੇ।
ਪੋਤੇ ਪੋਤੀਆਂ ਸਾਂਭਣ ਵਾਲੀ ਨੌਕਰੀ ਤਾਂ ਹੁਣ ਸਾਂਭੀ ਹੈ।
ਉਹ ਤਾਂ ਪ੍ਰਮਾਤਮਾ ਸਭ ਨੂੰ ਦੇਵੇ, ਉਹ ਪ੍ਰਮਾਤਮਾ ਸਭ ਨੂੰ ਦੇਵੇ।
ਘਰੋਂ ਨਹੀਂ ਮਿਲੀ ਅਜੇ।
ਉਹ ਪ੍ਰਮਾਤਮਾ ਸਭ ਨੂੰ ਦੇਵੇ, ਇਹੋ ਜਿਹੀ ਜ਼ਿੰਮੇਵਾਰੀ ਹਰ ਇੱਕ ਨੂੰ ਦੇਵੇ, ਪੋਤੇ ਪੋਤਿਆਂ ਦੀ ਜ਼ਿੰਮੇਵਾਰੀ ਪ੍ਰਮਾਤਮਾ ਹਰ ਇੱਕ ਨੂੰ ਦੇਵੇ। ਹਾਂਜੀ।
ਕਹਿੰਦੇ ਉਹੀ ਹੁੰਦਾ ਨਾ ਵੀ ਜਿਹੜਾ ਦਾਦਾ ਹੁੰਦਾ ਉਹ ਪੋਤੇ ਦਾ ਪਹਿਲਾ ਦੋਸਤ ਹੁੰਦਾ ਤੇ ਜਿਹੜਾ ਦਾਦੇ ਦਾ ਪੋਤਾ ਆਖਰੀ ਦੋਸਤ ਹੁੰਦਾ ਹੈ।
ਬਿਲਕੁਲ, ਬਿਲਕੁਲ ਸਹੀ।
ਤੇ ਇਹ ਇਦਾਂ ਹੀ ਹੁੰਦਾ। ਤੇ ਦਾਦੇ ਪੋਤੇ ਦੇ ਰਿਸ਼ਤੇ ਬਾਰੇ ਦੱਸੋ ਕੁਛ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਉਹ ਦਾਦਾ ਪੋਤੇ ਦੇ ਚਾਅ 'ਚ ਹੀ ਦਾਦਾ ਭੱਜਿਆ ਫਿਰਦਾ।
ਹੈ ਨਾ?
ਹਾਂ। ਹਾਂਜੀ। ਹੋਰ
ਅੱਛਾ, ਤੇ ਕੀ ਮਤਲਬ, ਅੱਛਾ, ਫੋਨ ਰੱਖਿਆ ਹੋਇਆ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਫੇਸਬੁੱਕ ਬਣਾਈ ਬੈਠੇ ਹੋ?
ਸਭ ਕੁਛ।
ਇੰਸਟਾਗ੍ਰਾਮ ਵੀ ਚੱਲਦਾ?
ਸਭ ਕੁਛ।
ਅੱਛਾ ਅੱਛਾ, ਨਹੀਂ ਕੀ ਦੇਖਦੇ ਹੁੰਦੇ ਹੋ ਫਿਰ ਫੋਨ ਦੇ ਵਿੱਚ?
ਬਸ ਜ਼ਿਆਦਾ ਗੁਰਬਾਣੀ।
ਹੈ?
ਗੁਰਬਾਣੀ।
ਗੁਰਬਾਣੀ ਸੁਣਦੇ। ਚਲੋ ਬਹੁਤ ਚੰਗੀ ਗੱਲ ਹੈ ਜੀ। ਖਬਰਾਂ ਵੀ ਦੇਖਦੇ ਹੋ?
ਖਬਰਾਂ ਤਾਂ ਟੀਵੀ ਤੇ ਦੇਖ ਲਈਦੀਆਂ, ਇਹ ਤੇ ਨਹੀਂ ਬਾਹਲਾ ਫਿਰ ਨਿਗਾਹ ਤੇ ਅਸਰ ਪੈਂਦਾ ਨਾ ਜ਼ਿਆਦਾ।
ਫੋਨ ਤੇ ਵੀ ਆਉਂਦੀ ਹੈ। ਅੱਛਾ ਅੱਛਾ, ਨਹੀਂ ਠੀਕ ਹੈ ਵੀ ਨਿਗਾਹ ਤੇ ਤਾਂ ਭਾਈ ਜਦੋਂ ਫੋਨ ਦੇਖਦੇ ਪੈਂਦਾ ਹੀ, ਅਸੀਂ ਕਮਲੇ ਉਦਾਂ ਹੀ ਦੇਖਦੇ ਰਹਿੰਦੇ ਹਾਂ।
ਨਾ, ਦੇਖਣਾ ਨਹੀਂ ਚਾਹੀਦਾ।
ਸੁਧਾਰ ਕਰਨਾ ਚਾਹੀਦਾ ਹੈ ਨਾ।
ਦੇਖਣਾ ਨਹੀਂ ਚਾਹੀਦਾ।
ਅੱਛਾ, ਤੇ ਤੁਹਾਡੇ ਮਤਲਬ ਜਿਵੇਂ ਹੁਣ ਬਾਪੂ ਜੀ ਸਾਰੇ ਬੈਠੇ ਨੇ, ਤੁਹਾਡੇ ਕਿਹੜੇ ਦੋਸਤ ਨੇ ਜਿਹੜੇ ਜ਼ਿਆਦਾ ਮਤਲਬ ਇਰੀਟੇਟ ਹੁੰਦੇ, ਖਿਝਦੇ ਹੈਗੇ, ਗੁੱਸੈਲ ਕਿਹੜੇ ਨੇ ਨਾ ਸਾਰਿਆਂ ਦੇ?
ਕੋਈ ਵੀ ਨਹੀਂ, ਸਾਰੇ ਰਲੇ ਮਿਲੇ ਹੀ ਹੈ।
ਹੱਸਦੇ ਨੇ?
ਸਭ ਹੱਸਣ ਖੇਡਣ ਵਾਲੇ।
ਅੱਛਾ, ਤੇ ਸ਼ੈਤਾਨ ਕੌਣ ਹੈ?
ਹੈਂ?
ਸ਼ੈਤਾਨ।
ਸ਼ੈਤਾਨ ਉਹ ਹੈ।
ਹੈ? ਲਵੈਂਡਰ ਵਾਲੇ, ਉਹਨਾਂ ਨੇ ਇੱਕ ਦੂਜੇ ਨੂੰ ਹੱਥ ਕਰਤਾ ਕਹਿੰਦੇ। ਹਰਮਨ ਇੱਧਰ ਨੂੰ ਹੈ।
ਸ਼ੈਤਾਨ ਕੋਲ ਹੀ ਆ ਜਾਓ।
ਅੱਛਾ, ਮੈਨੂੰ ਐਂ ਦੱਸੋ, ਜਿਹੜਾ ਪਾਣੀ ਦਾ ਰੌਲਾ ਹੁਣ ਪੈ ਗਿਆ, ਉਹ ਕਹਿੰਦੇ ਵੀ ਹਰਿਆਣੇ ਨੂੰ ਅਸੀਂ ਪਾਣੀ ਨਹੀਂ ਦੇਣਾ ਮਾਨ ਸਾਹਿਬ, ਤੇ ਉਹ BBMB ਉੱਥੇ ਜਾ ਕੇ ਬਹਿ ਗਏ, ਤੇ ਹੁਣ ਇਹ ਕੀ ਦੇਖੀਏ ਹੁਣ ਇਹਨੂੰ ਉਧਰ ਪਾਕਿਸਤਾਨ?
ਸਾਡੀ ਜਿਹੜੀ ਰਾਏ ਆ ਪਾਣੀਆਂ ਦੀ, ਕਿਉਂਕਿ ਪੰਜਾਬ ਦੀ ਬਹੁਤ ਧਰਤੀ ਹੈ ਜੇ ਖੁਸ਼ਕ ਪਈ ਹੈਗੀ ਹੈ, ਮੇਰੀ ਆਪਦੀ ਪਈ ਹੈਗੀ, ਮੈਂ ਕਿੱਦਾਂ ਦੱਸਾਂ ਤੈਨੂੰ।
ਤੁਹਾਨੂੰ ਦੱਸਾਂ, ਸਾਡੀ ਵੀ ਧਰਤੀ ਖੁਸ਼ਕ ਪਈ, ਪਾਣੀ ਸਾਨੂੰ ਚਾਹੀਦਾ ਹੈਗਾ, ਲੇਕਿਨ ਇਹ ਸਾਡਾ ਉਹ ਨਹੀਂ ਗਾ, ਇਹ ਸਰਕਾਰਾਂ ਦੀ, ਸਰਕਾਰਾਂ ਪਾਣੀ ਵਾਸਤੇ ਲੜਨਗੀਆਂ ਕਰਦੀਆਂ ਗੇ, ਅਸੀਂ ਤਾਂ ਉਹਨਾਂ ਦੇ ਪਿੱਛੇ ਆਂਗੇ, ਠੀਕ ਹੈ ਕਿ ਨਹੀਂ? ਸਰਕਾਰ ਦੇ ਅਸੀਂ ਪੰਜਾਬ ਵਾਸਤੇ ਪਾਣੀ ਲੈਣਾ ਚਾਹੁੰਦੇ ਹਾਂ।
ਬਿਲਕੁਲ ਜੀ, ਜਿਵੇਂ ਹਰਿਆਣੇ ਨੂੰ ਕਹਿੰਦੇ ਵੀ ਹੋਰ ਪਾਣੀ ਮੰਗੀ ਜਾਂਦੇ ਨੇ, ਸੈਂਟਰ ਦਬਾਅ ਪਾਈ ਜਾਂਦੀ ਹੈ।
ਉਹ ਤਾਂ ਜਿੰਨਾ ਵਟਾਂਦਰਾ ਹੋਇਆ ਵਾ ਉਹ ਉਹਨਾਂ ਦਾ ਵਾ।
ਸਾਡੇ ਕੋਲ ਆਪਦੇ ਕੋਲੇ ਮਸਲਾ।
ਜੇ ਸਾਡੇ ਕੋਲੇ ਸਰਪਲਸ ਹੋਊਗਾ, ਅਸੀਂ ਤਾਂ ਹੀ ਦੇਵਾਂਗੇ। ਅਸੀਂ ਆਪਣੇ ਆਪ ਦੀ ਜ਼ਮੀਨ ਨੂੰ ਸਿੰਜ ਕੇ ਫੇਰ ਹੀ ਉਸ ਨੂੰ ਅਸੀਂ ਫਾਲਤੂ ਤਾਂ ਫੇਰ ਹੀ ਦਿੱਤਾ ਜਾਊ। ਜੇ ਆਪਣੇ ਘਰ ਦੇ ਵਿੱਚ ਹੀ ਸਾਡੇ ਕੋਲੇ ਪਾਣੀ ਪੂਰਾ ਨਹੀਂ ਤਾਂ ਅਸੀਂ ਦੂਸਰੇ ਗੁਆਂਢੀ ਸਟੇਟ ਨੂੰ ਕਿਵੇਂ ਦੇ ਸਕਦੇ? ਨਹੀਂ ਦੇ ਸਕਦੇ।
ਨਹੀਂ ਦੇ ਸਕਦੇ। ਤੇ ਉਹ ਕਹਿੰਦੇ ਵੀ ਅਸੀਂ ਧੱਕਾ ਕਰਦੇ ਆ, ਉਹ ਕਹਿੰਦੇ ਵੀ ਉੱਥੋਂ ਸੀਐਮ ਸਾਹਿਬ ਦਾ ਬਿਆਨ ਆ, ਉਹ ਕਹਿੰਦੇ ਵੀ
ਉੱਥੇ ਵੀ ਇਨਸਾਨ ਹੈ, ਸਾਡੇ ਪੰਜਾਬ 'ਚ ਇਨਸਾਨ ਹੈ, ਐਂ ਧੱਕਾ ਕਿਵੇਂ ਕਰ ਲੈਣਗੇ? ਨਾ ਅਸੀਂ ਕਰਨ ਦੇਵਾਂਗੇ ਧੱਕਾ। ਅਸੀਂ ਭਾਈਚਾਰੇ ਨਾਲ ਜੇ ਸਾਡੇ ਕੋਲ ਸਰਪਲਸ ਅਸੀਂ ਦੇਵਾਂਗਾ।
ਦੇਖੋ, ਸਰਕਾਰ ਜਿਹੜਾ ਵਰਤੂਗੀ, ਕੰਮ ਵਰਤੂਗੀ ਸਰਕਾਰ ਉਹਨਾਂ ਨੂੰ ਕਰੂਗੀ, ਅਸੀਂ ਸਭ ਲੋਕ ਪਿੱਛੇ ਆ ਉਹਨਾਂ ਦੇ। ਹਾਂ, ਪੰਜਾਬ ਦੇ ਲੋਕ ਪੰਜਾਬ ਪਿੱਛੇ ਆ।
ਬਿਲਕੁਲ, ਚਲੋ ਚੰਗਾ ਕਰੇ ਸਰਕਾਰ ਤਾਂ ਸਾਰੇ ਪਿੱਛੇ ਆ।
ਆਪਦਾ ਹਰਿਆਣੇ ਨੇ ਹਰਿਆਣੇ ਵਾਸਤੇ ਲੜਨਾ, ਅਸੀਂ ਆਪਦੇ ਵਾਸਤੇ ਪੰਜਾਬ ਵਾਸਤੇ ਲੜਨਾ।
ਰੌਲਾ ਹੁਣ ਉਹ ਕਹਿੰਦੇ ਜੀ ਜਿਵੇਂ ਪਾਕਿਸਤਾਨ ਵੀ ਪਿਆ, ਉਹ ਕਹਿੰਦੇ ਪਾਣੀ ਬੰਦ ਕਰਤਾ ਤੇ ਹੁਣ ਉਹ ਪਾਕਿਸਤਾਨ ਨੂੰ ਉਹ ਛੇੜੀ ਜਾਂਦੇ ਨੇ, ਕਹਿੰਦੇ ਅਸੀਂ ਤੁਹਾਨੂੰ ਪਾਣੀ ਨਹੀਂ ਦੇਣਾ, ਉਹ ਕਹਿੰਦੇ ਸਾਨੂੰ ਲੋੜ ਨਹੀਂ, ਪਤਾ ਨਹੀਂ ਕਿਆ ਕਿਆ ਕੁਛ।
ਦੂਸਰੇ ਲੋਕ ਹੀ ਆ ਜਿਹੜੇ ਲੜਾਈ ਕਰਾਉਂਦੇ ਆ ਨਾ, ਜੇ ਬਾਕੀ ਤਾਂ ਸਟੇਟਾਂ ਆਪਸ ਦਾ ਟਿਕ ਜਾਂਦੀਆਂ, ਦੂਜੇ
ਆਹੀ ਚੈਨਲਾਂ ਵਾਲੇ ਕੰਮ ਕਿਹਾ, ਇਹ ਚੈਨਲ ਹੀ ਕਰਾਉਂਦੇ ਆ ਜੋ ਕੁਝ ਕਰਾਉਂਦੇ ਕਰਾਉਂਦੇ ਆ, ਚੈਨਲ ਹੀ ਕਰਾਉਂਦੇ ਆ।
ਅਸੀਂ ਤਾਂ ਨਹੀਂ ਕਿਹਾ ਹੈਗਾ ਵੀ ਪਾਣੀ ਨਾ ਦਿਓ। ਅਸੀਂ ਤਾਂ ਕਿਹਾ ਨਹੀਂ ਵੀ ਪਾਣੀ ਨਾ ਦਿਓ।
ਸੋਸ਼ਲ ਮੀਡੀਆ, ਜਿਹੜਾ ਸੋਸ਼ਲ ਮੀਡੀਆ ਨਾ ਵਧਾ ਚੜਾ ਕੇ ਜਿਹੜਾ ਕਰਕੇ ਕਰਦੇ ਹੈਗੇ, ਉਹੀ ਕਰਾਉਂਦੇ ਹੈਗੇ। ਹਾਂ, ਉਹ ਕਰਾਉਂਦੇ ਆ। ਅਸੀਂ ਤਾਂ ਇਹ ਤੁਹਾਨੂੰ ਦੱਸ ਦੇ ਹੈਂ?
50 ਸਾਲ ਨਹੀਂ ਬੰਦ ਹੁੰਦਾ। 50 ਸਾਲ ਬੰਦ ਨਹੀਂ ਹੁੰਦਾ ਪਾਣੀ। ਇਹ ਗੱਲਾਂ ਕਰਦੇ ਆ।
ਇੰਟਰਨੈਸ਼ਨਲ ਸੰਧੀ ਹੈ ਇਹ।
ਹਾਂ, ਇਹਦਾ ਪਾਣੀ ਦਾ 50 ਸਾਲ ਬੰਦ ਨਹੀਂ ਹੁੰਦਾ, ਇਹ ਤਾਂ ਡਰਾਮੇਬਾਜ਼ੀਆਂ ਕਰਦੇ ਵੋਟਾਂ ਦੀ ਖਾਤਰ ਸਾਰਾ ਕੁਛ।
ਹੁਣ ਕੈਨੇਡਾ 'ਚ ਵੀ ਇਲੈਕਸ਼ਨ ਹੋ ਕੇ ਹਟੇ ਹੈ, ਮਤਲਬ ਸਿਆਸਤ ਇੱਕੋ ਇੱਕ ਮਤਲਬ ਗਰਮਾਈ ਜਾਂਦੀ ਹੈ। ਹੁਣ ਸਾਡੇ ਉਧਰਲੇ ਬਾਹਰਲੇ ਉੱਥੇ ਕਹਿੰਦੇ ਨੇ ਵੀ ਅਸੀਂ ਪਾਣੀ ਨਹੀਂ ਦਿੰਦੇ, ਟਰੰਪ ਨੇ ਵੀ ਕਰਕੇ ਦਿਖਾਇਆ ਵੀ ਅਸੀਂ ਪਾਣੀ ਨਹੀਂ ਦਿੰਦੇ ਹੈਗੇ ਜਾਂ ਇੱਦਾਂ।
ਵੋਟਾਂ ਦੀ ਖਾਤਰ ਸਭ ਕੁਝ ਕਰ ਰਹੇ ਆ, ਹੋਰ ਕੁਝ ਨਹੀਂ, ਕੋਈ ਰੌਲਾ ਨਹੀਂ, ਕੋਈ ਕੁਝ ਹੋਰ ਕਿਸੇ ਦਾ। ਵੋਟਾਂ ਦੀ ਖਾਤਰ ਕਰੀ ਜਾਂਦੇ ਸਾਰਾ ਕੁਝ। ਹੋਰ ਦੱਸੋ।
ਕੀ ਕਹਿ ਸਕਦੇ ਆ? ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਪਿੰਡ ਤੋਂ ਜੀ, ਤੁੰਗ ਵਾਲੀ ਤੋਂ।
ਅੱਛਾ, ਪਿੰਡ ਤੋਂ, ਤੁਹਾਡੇ ਪਿੰਡ ਜਾ ਕੇ ਆਈ ਸੀ ਮੈਂ।
ਜਾ ਕੇ, ਠੀਕ ਹੈ ਜੀ, ਠੀਕ ਹੈ ਜੀ।
ਬੜਾ ਸੋਹਣਾ ਪਿੰਡ ਹੈ, ਕਹਿੰਦੇ ਕਰਾਤਾ ਸਰਪੰਚ ਨੇ ਕੰਮ ਨਵੇਂ ਵਾਲੇ ਨੇ?
ਕਰਾਈ ਜਾਂਦਾ ਜੀ ਕੰਮ।
ਅੱਛਾ, ਅੱਛਾ,
ਕੰਮ ਕਰਾਈ ਜਾਂਦਾ ਚੰਗਾ, ਬਹੁਤ ਵਧੀਆ ਕੰਮ ਕਰਾਉਂਦਾ।
ਚਲੋ ਵਧੀਆ। ਤੇ ਕਿਵੇਂ ਹੈ ਮਾਹੌਲ ਜੀ ਹੁਣ, ਮਤਲਬ ਤੁਹਾਡੇ ਪਿੰਡ ਦਾ ਕੀ ਮਾਹੌਲ ਹੈ, ਮਤਲਬ ਉੱਤੇ ਸੜਕਾਂ ਵਗੈਰਾ ਜਾਂ ਉਧਰ ਹੋ ਗਿਆ ਪਾਣੀ ਦਾ ਹੋ ਗਿਆ?
ਨਹੀਂ, ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ।
ਅੱਛਾ।
ਬਹੁਤ ਕੰਮ ਕਰਾਉਂਦਾ ਸਰਪੰਚ ਘਰੇ।
ਤੇ ਪਿੰਡੋਂ ਸ਼ਹਿਰ ਦੇ ਵਿੱਚ ਆਉਣ ਦਾ ਕਿਵੇਂ, ਮਤਲਬ ਦੋਸਤਾਂ ਕਰਕੇ ਜਾਂ ਵੈਸੇ ਕੰਮ ਆਉਂਦੇ?
ਨਹੀਂ ਜੀ, ਇੱਥੇ ਪੋਤੇ ਨੂੰ ਲੈ ਕੇ ਆਉਣਾ ਹੁੰਦਾ ਮੈਂ ਤਾਂ।
ਅੱਛਾ, ਉਹ ਕਿਵੇਂ?
ਟਿਊਸ਼ਨ ਤੇ।
ਅੱਛਾ, ਪੜ੍ਹਾਉਣ ਵਾਸਤੇ। ਤੁਸੀਂ ਇੰਨੀ ਦੂਰੋਂ ਉਹਨਾਂ ਨੂੰ ਲੈ ਕੇ ਆਉਂਦੇ ਹੋ ਪੜ੍ਹਾਉਣ?
ਹਾਂਜੀ, ਹਾਂਜੀ।
ਕੀ ਬਾਤ ਹੈ, ਮਤਲਬ ਤੁਹਾਡਾ ਤਾਂ ਬਹੁਤ ਵੱਡਾ ਯੋਗਦਾਨ ਹੈ।
ਹਾਂਜੀ, ਹਾਂਜੀ।
ਆਪਣੇ ਵੇਲੇ ਵੀ ਯਾਦ ਆਉਂਦੇ ਹੋਣੇ ਕਿ ਮਤਲਬ ਜਦੋਂ ਸਾਡੇ ਵੀ ਦਾਦੇ ਹੁੰਦੇ ਸੀਗੇ ਤੇ ਹੁਣ ਇੱਧਰ ਆਪਦੇ, ਹੁਣ ਆਪਾਂ ਵੀ ਦਾਦੇ ਬਣ ਗਏ ਆ ਤੇ ਉਹ ਵੀ ਕਰਾਉਂਦੇ ਹੁੰਦੇ ਸਾਨੂੰ ਲੈ ਕੇ ਜਾਂਦੇ ਹੁੰਦੇ ਸੀ?
ਹਾਂਜੀ, ਉਹ ਵੀ ਕਰਾਉਂਦੇ ਸੀਗੇ। ਦਾਦੇ, ਹਾਂ। ਨਹੀਂ, ਚੰਗੇ ਸੀਗੇ ਜੀ ਦਾਦੇ ਸਾਡੇ, ਬਹੁਤ ਵਧੀਆ ਸੀ।
ਅੱਛਾ।
ਹਾਂਜੀ।
ਤੇ ਪੋਤਾ ਵੀ ਠੀਕ ਹੈ, ਬਹੁਤ ਵਧੀਆ ਜੀ। ਸਿਆਣੇ ਸਿਆਣੇ ਬੱਚੇ।
ਜੇ ਇੰਨਾ ਐਫਰਟ ਕਰ ਰਹੇ ਹੋ ਤਾਂ ਚੰਗੇ ਨਿਕਲਣ ਬੱਚੇ ਹੋਰ।
ਨਹੀਂ ਨਹੀਂ, ਚੰਗੇ ਆ ਜੀ, ਬਹੁਤ ਵਧੀਆ। ਹਾਂਜੀ।
ਚਲੋ ਚੰਗੀ ਗੱਲ ਹੈ ਜੀ। ਹੋਰ ਫਿਰ ਅੱਗੇ ਲਈਏ ਅਸੀਂ?
ਹਾਂ ਠੀਕ ਹੈ ਬੇਟਾ। ਅੱਛਾ, ਪੰਜਾਬ ਸਾਰੇ ਅਮਨ ਅਮਾਨ ਨਾਲ ਰਹਿ ਰਹੇ, ਭਾਈਚਾਰਕ ਸਾਂਝ ਹੈ, ਬਹੁਤ ਵਧੀਆ ਮਾਹੌਲ ਹੈ।
ਬਹੁਤ ਸੋਹਣਾ ਮਾਹੌਲ ਹੈ।